ਜਦ ਕਿ ਮੇਰੀ ਈਸਾਈ ਬੰਦਿਆਂ ਨਾਲ ਲੜਾਈ ਆ, ਪਰ ਮੇਰਾ ਇੱਕ ਸਟੇਟਮੈਂਟ ਉਹਨਾਂ ਦੇ ਬਾਈਬਲ ਦੇ ਅਗੇਂਸਟ ਨਹੀਂ ਆ, ਮੇਰਾ ਇੱਕ ਸਟੇਟਮੈਂਟ ਜੀਸਸ ਕ੍ਰਾਈਸਟ ਦੇ ਅਗੇਂਸਟ ਨਹੀਂ ਹੈ, ਕਿਉਂਕਿ ਮੈਂ ਉਹਨਾਂ ਦੀ ਇੱਜ਼ਤ ਕਰਦੀ ਹਾਂ, ਲੋਕਾਂ ਨੂੰ ਅਵੇਅਰ ਕਰਦੀ ਹਾਂ ਕਿ ਭਈ ਉਹਨਾਂ ਨੇ ਕੋਈ ਗਲਤ ਪ੍ਰਚਾਰ ਨਹੀਂ ਕੀਤਾ, ਪਰ ਤੁਸੀਂ ਲੋਕ ਗਲਤ ਪ੍ਰਚਾਰ ਕਰ ਰਹੇ ਆ। ਕਿ Anmol Kwatra was that same man ਜਿਨੇ ਕੁੱਲੜ ਪੀਜ਼ਾ ਦੇ ਦੇ ਟਾਈਮ ਵੀ ਆਵਾਜ਼ ਫਸਟ ਚੁੱਕੀ ਸੀ, ਗੰਦ ਨੂੰ ਪ੍ਰਮੋਟ ਕੀਤਾ ਸੀ। ਉਹ ਤੁਹਾਡੀ ਆ ਜਿਹੜੀ ਭੈਣ ਆ ਨਾ, ਉਹਨੇ ਇੱਕ ਹਫਤਾ ਜੇਲ੍ਹ ਕੱਟੀ ਸੀ। ਇਹ ਕਹਿੰਦੀ ਆ ਨਿਕਲ ਕੇ ਬਾਹਰ ਆਣ, ਇਹ ਕਿੱਧਰ ਦੇ ਬੰਦੇ ਆ ਮੈਨੂੰ ਪਤਾ ਕਰਨ, ਪਤਾ ਚੱਲ ਜਾਵੇ। ਠੀਕ ਹੈ, ਆ ਕ੍ਰਿਸਚੀਅਨ ਖੜੇ ਆ, ਆ ਸਾਡੀ ਨਿਹੰਗ ਸਿੰਘ ਜਥੇਬੰਦੀ ਨੂੰ ਗੁੰਮਰਾਹ ਕੀਤਾ ਗਿਆ, ਇਸ ਬੰਦੇ ਨੇ ਕੀਤਾ। ਔਰ ਜਦੋਂ ਤੁਸੀਂ ਇਹਨੂੰ ਚੈੱਕ ਕਰੋਗੇ ਨਾ, ਰਮਨਦੀਪ ਮੰਗੂਮਾਠ, ਇਹਦੀ ਵਾਈਫ ਦਾ ਨਾਮ ਨੈਂਸੀ ਆ ਤੇ ਇਹ ਕ੍ਰਿਸਚੀਅਨ ਹੈ, ਤੇ ਉਹ ਵੀ ਕਿਸੇ ਪਾਦਰੀ ਦੀ ਚੇਲੀ ਆ। ਸਾਡੀ ਕੋਈ ਲੜਾਈ ਸਿੱਖ ਤੇ ਕ੍ਰਿਸਚੀਅਨਾਂ ਦੇ ਨਾਲ ਨਹੀਂ ਆ, ਜਿਹੜੇ ਅਸਲ ਸਿੱਖ ਜਥੇਦਾਰ ਬੈਠੇ ਆ, ਸਾਡੀ ਕਿਸੇ ਨਾਲ ਲੜਾਈ ਨਹੀਂ ਆ। ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਸਟੇਜ ਵਿੱਚ ਚੜ੍ਹ ਕੇ ਪਾਦਰੀ ਲੋਕ ਸਰੇਆਮ ਬੋਲਣ ਡਏ ਆ ਕਿ ਬਈ ਸਿੱਖ ਵਰਸਸ ਕ੍ਰਿਸਚੀਅਨਿਟੀ ਹੋਣੀ ਆ। ਜਿਹੜੇ ਜਿਨ੍ਹਾਂ ਨੂੰ ਭਵਿੱਖਬਾਣੀਆਂ ਹੋ ਰਹੀਆਂ ਕਿ ਬਈ ਸਿੱਖ ਤੇ ਕ੍ਰਿਸਚੀਅਨਿਟੀ 'ਚ ਲੜਾਈ ਹੋ ਰਹੀ ਹੈ, ਔਰ ਕੁਝ ਪੋਡਕਾਸਟ ਕਰਕੇ ਬੈਠ ਦਿਖਾ ਰਹੇ ਆ। ਕੌਮ ਦੇ ਗੱਦਾਰਾਂ ਦੇ ਲਈ ਵੀ ਆਵਾਜ਼ ਚੱਕਣੀ ਪੈਣੀ ਹੈ, ਕਿਉਂਕਿ ਸਾਡਾ ਪੰਥ ਗੰਦਾ ਹੋ ਰਿਹਾ ਹੈ, ਪੰਥ ਦੇ ਉੱਪਰ ਐਲੀਗੇਸ਼ਨ ਲੱਗੇ ਜਾ ਰਹੇ ਆ, ਪੰਥ ਉੱਪਰ ਬਲੇਮ ਲੱਗਿਆ ਜਾ ਰਿਹਾ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਇੱਕ ਪਰਿਵਾਰ ਦੇ ਵਿੱਚ ਦਸ ਜਣੇ ਬੜੀ ਹਸੀ ਖੁਸ਼ੀ ਰਹਿ ਰਹੇ ਹੁੰਦੇ ਨੇ, ਪਰ ਇੱਕ ਮੈਂਬਰ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਉਹ ਮੈਂਬਰ ਬਾਗੀ ਹੋ ਜਾਂਦਾ ਹੈ ਜਦੋਂ ਸਾਰਾ ਪਰਿਵਾਰ ਮਿਲ ਕੇ ਇੱਕ ਬੰਦੇ ਦੇ ਉੱਤੇ ਦਬਾਅ ਪਾਣਾ ਸ਼ੁਰੂ ਕਰ ਦੇਵੇ, ਉਸ ਬੰਦੇ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦੇਵੇ, ਉਸ ਮੈਂਬਰ ਦੇ ਉੱਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਵੇ, ਤਾਂ ਉਹ ਬੰਦਾ ਫਿਰ ਹਾਰ ਕੇ ਬਾਗੀ ਬਣ ਜਾਂਦਾ ਹੈ ਤੇ ਆਪਣੇ ਹੀ ਪਰਿਵਾਰ ਦੇ ਖਿਲਾਫ ਆਵਾਜ਼ ਚੁੱਕਣ ਲਈ ਮਜਬੂਰ ਹੋ ਜਾਂਦਾ ਹੈ। ਗੱਲ ਤੁਹਾਨੂੰ ਅੱਗੇ ਜਾ ਕੇ ਸਾਰੀ ਸਮਝ ਆ ਜਾਏਗੀ ਵੀ ਮੈਂ ਕਿਸ ਮੁੱਦੇ ਦੇ ਉੱਤੇ ਗੱਲ ਕਰਨਾ ਚਾਹੁੰਦਾ ਆ। ਆਪਣੇ ਹੀ ਧਰਮ ਦੇ ਖਿਲਾਫ, ਕਿਉਂਕਿ ਆਪ ਤਾਂ ਖੁਦ ਇਹ ਨਿਹੰਗ ਸਿੰਘ ਨੇ, ਨਿਹੰਗ ਸਿੰਘਣੀ ਹੈ ਬਲਾਕੇ, ਫਿਰ ਉਹ ਅੰਮ੍ਰਿਤਧਾਰੀ ਹੋਣ ਦੇ ਨਾਲ ਨਾਲ ਗੁਰੂ ਦੇ ਨਾਲ ਜੁੜੇ ਹੋਏ ਵੀ ਨੇ, ਰੋਜ਼ਾਨਾ ਨਿਤਨੇਮ ਵੀ ਕਰਦੇ ਨੇ, ਪਰ ਆਪਣੀ ਹੀ ਕੌਮ ਦੇ ਕੁਝ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਨਿਹੰਗ ਸਿੰਘਣੀ ਵਿਨੀਤ ਕੌਰ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਤੁਹਾਡੀ ਸਿੱਧੀ ਗੱਲਬਾਤ ਕਰਵਾਉਂਦੇ ਹਾਂ।
ਭੈਣ ਜੀ, ਇਹ ਦੱਸੋ ਵੀ ਕੀ ਇਦਾਂ ਦਾ ਹੋ ਗਿਆ ਵੀ ਜਿਹੜਾ ਤੁਹਾਨੂੰ ਆਪਣੀ ਹੀ ਕੌਮ ਦੇ ਕੁਝ ਲੋਕਾਂ ਦੇ ਖਿਲਾਫ ਮੁੱਦਾ ਉਠਾਉਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡੇ ਕੌਮ 'ਚ ਗੱਦਾਰ ਇਕੱਠੇ ਹੋ ਗਏ ਆ, ਠੀਕ ਹੈ। ਬੜੀ ਹੀ ਮੈਨੂੰ ਮਤਲਬ ਦੁੱਖ ਵੀ ਆ ਇਸ ਚੀਜ਼ ਦਾ, ਬਹੁਤ ਤਕਲੀਫ ਆ ਕਿ ਕੌਮ ਦੇ ਲਈ ਬੋਲਣਾ ਬਹੁਤ ਵੱਡੀ ਗੱਲ ਹੈ, ਪਰ ਮੈਂ ਜੋ ਬੋਲਿਆ ਉਹੀ ਬੋਲਣਾ ਹੈ ਜੋ ਸੱਚ ਆ, ਕਿਉਂਕਿ ਜੇ ਸੱਚ ਨਹੀਂ ਬੋਲਿਆ ਤੇ ਫਿਰ ਕੀ ਮੇਰੇ ਬੋਲਣ ਦਾ ਕੀ ਆ? ਤੇ ਮੈਂ ਸਭ ਨੂੰ ਦੱਸਣਾ ਚਾਹੁੰਦੀ ਆ ਕਿ ਮੈਨੂੰ ਹੁਣ ਕੌਮ ਦੇ ਗੱਦਾਰਾਂ ਦੇ ਲਈ ਵੀ ਆਵਾਜ਼ ਚੱਕਣੀ ਪੈਣੀ ਹੈ, ਕਿਉਂਕਿ ਸਾਡਾ ਪੰਥ ਗੰਦਾ ਹੋ ਰਿਹਾ ਹੈ, ਪੰਥ ਦੇ ਉੱਪਰ ਐਲੀਗੇਸ਼ਨ ਲੱਗੇ ਜਾ ਰਹੇ ਆ, ਪੰਥ ਉੱਪਰ ਬਲੇਮ ਲੱਗਿਆ ਜਾ ਰਿਹਾ ਹੈ, ਕਿਉਂਕਿ ਇੱਥੇ ਸਿੱਖ ਵਰਸਸ ਕ੍ਰਿਸਚੀਅਨਿਟੀ ਚੱਲਣ ਵਾਲੀ ਹੈ। ਇੱਥੇ ਕੁਝ ਪਾਦਰੀ ਆ ਗਏ ਆ ਨਵੇਂ, ਠੀਕ ਹੈ, ਜਿਹੜੇ ਜਿਨ੍ਹਾਂ ਨੂੰ ਭਵਿੱਖਬਾਣੀਆਂ ਹੋ ਰਹੀਆਂ ਹੈ ਕਿ ਬਈ ਸਿੱਖ ਤੇ ਕ੍ਰਿਸਚੀਅਨਿਟੀ 'ਚ ਲੜਾਈ ਹੋ ਰਹੀ ਹੈ, ਔਰ ਕੁਝ ਪੋਡਕਾਸਟ ਕਰਕੇ ਬੈਠ ਦਿਖਾ ਰਹੇ ਆ, ਕੁਝ ਪੋਡਕਾਸਟ ਚੱਲ ਰਹੇ ਨੇ, ਨਿੱਤ ਇੱਕ ਜਗ੍ਹਾ ਸਿੱਖ ਬਿਠਾਇਆ ਜਾਂਦਾ ਹੈ, ਜਦ ਕਿ ਜਦੋਂ ਜਥੇਦਾਰ ਜੀ ਨਾਲ ਗੱਲ ਕੀਤੀ ਜਾਵੇ ਉਹਨਾਂ ਨੂੰ ਬਾਈਕਾਟ ਕੀਤਾ ਹੋਇਆ ਹੈ, ਉਹਨਾਂ ਦਾ ਕੋਈ ਨਹੀਂ, ਮੁਲਤਾਨੀ ਉਹਨਾਂ ਦਾ ਕੋਈ ਰੋਲ ਨਹੀਂ ਸਾਡੇ ਸਿੱਖ ਸਮਾਜ 'ਚ, ਪਰ ਉਹਨਾਂ ਨੇ ਠਾਣ ਕੇ ਰੱਖਿਆ ਹੋਇਆ ਹੈ ਕਿ ਸਾਡੇ ਸਿੱਖ ਸਮਾਜ ਨੂੰ ਗੰਦਾ ਕਰਨਾ ਹੈ। ਹੁਣ ਅਨਮੋਲ ਕਵਾਤਰਾ ਜੀ, ਮੈਨੂੰ ਬੜੇ ਹੀ ਉਹਨਾਂ ਦੇ ਨਾਲ ਬੜਾ ਹੀ ਬਹੁਤ ਜ਼ਿਆਦਾ ਮੈਨੂੰ ਉਹਨਾਂ ਦੇ ਨਾਲ, ਮੈਂ ਉਹਨਾਂ ਨੂੰ ਦੇਖਦੀ ਸੀ, ਐਨ ਜੀ ਓ ਚਲਾ ਰਹੇ ਸੀ, ਅੱਛਾ ਕੰਮ ਕਰ ਰਹੇ ਆ, ਮੈਨੂੰ ਬੜੀ ਖੁਸ਼ੀ ਆ ਉਸ ਵੀਰ ਭਰਾ ਦੇ ਲਈ। ਪਰ ਕਦੀ ਮੈਂ ਇਹ ਚੀਜ਼ ਦੇ ਵਿੱਚ ਆਬਜੈਕਸ਼ਨ ਉਦੋਂ ਵੀ ਲਾਇਆ ਸੀਗਾ ਕਿ Anmol Kwatra was that same man ਜਿਨੇ ਕੁੱਲੜ ਪੀਜ਼ਾ ਦੇ ਦੇ ਟਾਈਮ ਵੀ ਆਵਾਜ਼ ਫਸਟ ਚੁੱਕੀ ਸੀ, ਗੰਦ ਨੂੰ ਪ੍ਰਮੋਟ ਕੀਤਾ ਸੀ। ਹੋਰ ਤੁਹਾਡੀ ਆ ਜਿਹੜੀ ਭੈਣ ਆ ਨਾ, ਉਹਨੇ ਇੱਕ ਹਫਤਾ ਜੇਲ੍ਹ ਕੱਟੀ ਸੀ। ਰੀਜ਼ਨ ਕੀ ਸੀਗਾ? ਕੁੱਲੜ ਪੀਜ਼ਾ ਦੀ ਮਾਂ ਦਾ ਬਿਆਨ ਆਇਆ ਸੀਗਾ ਕਿ ਇਦਾਂ ਹੀ ਸੈਕਸ ਕਰਦਿਆਂ ਦੀ ਵੀਡੀਓ ਹਰ ਪਤੀ ਬਣਾਉਂਦਾ ਆਪਣੀ ਵਾਈਫ ਦੀ।
ਅੱਛਾ,
ਉਦੋਂ ਕਿਸੇ ਨੇ ਆਵਾਜ਼ ਨਹੀਂ ਚੱਕੀ, ਤੇ ਫਿਰ ਕੀ ਹੋਇਆ? ਅੱਜ ਤੱਕ ਘਰੇ ਘਰੋਂ ਇੰਸਟਾਗ੍ਰਾਮ ਚੱਕ ਕੇ ਦੇਖੋ। ਮੈਂ ਅੱਜ ਹੁਣ ਆਈ ਆ ਮੇਰੇ ਕੌਮ ਦੀ ਬਾਰੀ।
ਨਹੀਂ, ਪਹਿਲਾਂ ਇਹ ਦੱਸੋ ਵੀ ਤੁਹਾਡੇ ਤੇ ਵੀ ਇਲਜ਼ਾਮ ਲੱਗੇ ਸੀ ਕੁਝ ਇਸ ਇਸ ਤਰ੍ਹਾਂ ਦੇ, ਜਿਹੜੀ ਕੁੱਲੜ ਪੀਜੇ ਵਾਲਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨਾਂ ਦੀ ਜਿੱਦਾਂ ਵੀਡੀਓ ਵਾਇਰਲ ਹੋਈ ਸੀ, ਕੁਝ ਤੁਹਾਡੇ ਤੇ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ?
ਜੀ, ਮੇਰੇ ਉੱਪਰ ਮੇਰਾ ਤਾਂ ਇਲਜ਼ਾਮ ਕੀ, ਮੇਰੇ ਮੈਨੂੰ ਤਾਂ ਸੈਕਸ ਵਰਕਰ ਦੱਸਿਆ ਗਿਆ। ਮੈਨੂੰ ਇਹ ਸ਼ਬਦ ਮੇਰੇ ਲਈ ਤਾਂ ਇਹ ਵੀ ਦੱਸਿਆ ਜਾ ਰਿਹਾ ਸੀਗਾ ਕਿਸੇ ਟਾਈਮ ਦੇ ਵਿੱਚ ਕਿ ਮੈਂ ਫੜੀ ਗਈ ਹਾਂ ਗੁਰਦੁਆਰਾ ਸਾਹਿਬ 'ਚ ਸੈਕਸ ਕਰਦੇ ਹੋਏ।
ਅੱਛਾ।
ਜੀ, ਜਦ ਕਿ ਤਿੰਨ ਸਾਲ ਪਹਿਲਾਂ ਮੇਰੇ ਉੱਪਰ ਐਫ ਆਈ ਆਰ ਹੋਈ, ਠੀਕ ਹੈ, ਇੱਕ ਪਾਦਰੀ ਸੀਗਾ, ਠੀਕ ਹੈ, ਉਹਦੇ ਕੁਝ ਬੰਦਿਆਂ ਨੇ ਮਿਲ ਕੇ ਸਿੱਖ ਕੌਮ ਨੂੰ ਗੁੰਮਰਾਹ ਕਰਕੇ ਸਿੱਖ ਕੌਮ ਨੂੰ ਗੁੰਮਰਾਹ ਕਰਕੇ ਮੇਰੇ ਉੱਪਰ ਪਰਚਾ ਪਵਾਇਆ ਸੀਗਾ। ਮੈਂ ਕਹਿੰਦੀ ਆ ਨਿਕਲ ਕੇ ਬਾਹਰ ਆਣ, ਇਹ ਕਿੱਧਰ ਦੇ ਬੰਦੇ ਆ ਮੈਨੂੰ ਪਤਾ ਕਰਨ, ਪਤਾ ਚੱਲ ਜਾਵੇ, ਠੀਕ ਹੈ। ਆ ਕ੍ਰਿਸਚੀਅਨ ਖੜੇ ਆ, ਆ ਸਾਡੀ ਨਿਹੰਗ ਸਿੰਘ ਜਥੇਬੰਦੀ ਨੂੰ ਗੁੰਮਰਾਹ ਕੀਤਾ ਗਿਆ, ਇਸ ਬੰਦੇ ਨੇ ਕੀਤਾ। ਔਰ ਜਦੋਂ ਤੁਸੀਂ ਇਹਨੂੰ ਚੈੱਕ ਕਰੋਗੇ ਨਾ, ਰਮਨਦੀਪ ਮੰਗੂਮਾਠ, ਇਹਦੀ ਵਾਈਫ ਦਾ ਨਾਮ ਨੈਂਸੀ ਆ ਤੇ ਇਹ ਕ੍ਰਿਸਚੀਅਨ ਆ।
ਅੱਛਾ।
ਤੇ ਉਹ ਵੀ ਕਿਸੇ ਪਾਦਰੀ ਦੀ ਚੇਲੀ ਆ।
ਤੁਸੀਂ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ, ਇੱਥੇ ਤੁਸੀਂ ਆਏ ਹੋ ਤੇ ਅੱਜ ਹੁਣ ਕੀ ਮੁੱਦਾ ਲੈ ਕੇ ਆਏ ਹੋ ਤੇ ਕੀ ਹੁਣ ਇਹ ਤਾਂ ਤੁਸੀਂ ਦੱਸਤਾ ਵੀ ਇਹ ਲੋਕਾਂ ਨੇ ਜਿਹੜੀ ਅ, ਤੁਹਾਡੇ ਖਿਲਾਫ ਮੁੱਦਾ ਚੱਕਿਆ ਸੀਗਾ ਜਾਂ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਹਾਡੇ ਤੇ ਇਲਜ਼ਾਮ ਲਗਾਏ ਗਏ ਆ, ਮਾਮਲੇ ਦਰਜ ਕਰਵਾਏ ਗਏ ਆ, ਤੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਹੈ?
ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਆ, ਕੁਝ ਪਾਦਰੀ ਹੈਗੇ ਆ, ਸਟੇਜ 'ਤੇ ਚੜ੍ਹ ਕੇ ਰੌਲਾ ਪਾਉਂਦੇ ਆ ਕਿ ਬਈ ਸਿੱਖ ਵਰਸਸ ਕ੍ਰਿਸਚੀਅਨਿਟੀ ਚੱਲਣ ਵਾਲਾ ਹੈ। ਉਹਨਾਂ ਨੂੰ ਆਭਾਸ ਹੋ ਗਿਆ ਹੈ, ਠੀਕ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਮੈਨੂੰ ਪਤਾ ਲੱਗ ਚੁੱਕਾ ਹੈ। ਤੇ ਮੈਂ ਉਹਨਾਂ ਸਾਰੇ ਪਾਦਰੀਆਂ ਜਿਹੜੇ ਵੀ ਇਦਾਂ ਦੀਆਂ ਗੱਲਾਂ ਕਰ ਰਹੇ ਨਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਈ ਇਦਾਂ ਦਾ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਈ ਇਹ ਕੰਮ ਗਲਤ ਹੋ ਰਿਹਾ ਹੈ। ਔਰ ਕੁਝ ਸਾਡੇ ਸਿੱਖ ਸਮਾਜ ਦੇ ਦੱਲੇ ਹੈਗੇ ਆ, ਆ ਦੇਖੋ, ਤੁਹਾਨੂੰ ਮੈਂ ਵੀਡੀਓ ਦਿਖਾਉਂਦੀ ਹਾਂ। ਪਰ ਸਾਡੇ ਖਾਲਸਾ ਨੂੰ ਤੇ ਸਾਡੇ ਅਹ, ਕੀ ਕਹਿੰਦੇ ਜੀਸਸ ਕ੍ਰਾਈਸਟ ਨੂੰ ਸਾਡੀ ਕੋਈ ਦੁਸ਼ਮਣੀ ਨਹੀਂ ਆ ਜੀਸਸ ਕ੍ਰਾਈਸਟ ਦੇ ਨਾਲ, ਠੀਕ ਹੈ ਨਾ? ਮੈਂ ਉਹਨਾਂ ਦੀ ਇੱਜ਼ਤ ਕਰਦੀ। ਮੇਰਾ ਇੱਕ ਸਟੇਟਮੈਂਟ ਅਜੇ ਤੱਕ ਨਹੀਂ ਹੈ, ਜਦਕਿ ਮੇਰੀ ਈਸਾਈ ਬੰਦਿਆਂ ਨਾਲ ਲੜਾਈ ਆ, ਪਰ ਮੇਰਾ ਇੱਕ ਸਟੇਟਮੈਂਟ ਉਹਨਾਂ ਦੇ ਬਾਈਬਲ ਦੇ ਅਗੇਂਸਟ ਨਹੀਂ ਆ, ਮੇਰਾ ਇੱਕ ਸਟੇਟਮੈਂਟ ਜੀਸਸ ਕ੍ਰਾਈਸਟ ਦੇ ਅਗੇਂਸਟ ਨਹੀਂ ਆ, ਕਿਉਂਕਿ ਮੈਂ ਉਹਨਾਂ ਦੀ ਇੱਜ਼ਤ ਕਰਦੀ ਆ, ਲੋਕਾਂ ਨੂੰ ਅਵੇਅਰ ਕਰਦੀ ਆ ਕਿ ਭਈ ਉਹਨਾਂ ਨੇ ਕੋਈ ਗਲਤ ਪ੍ਰਚਾਰ ਨਹੀਂ ਕੀਤਾ, ਪਰ ਤੁਸੀਂ ਲੋਕ ਗਲਤ ਪ੍ਰਚਾਰ ਕਰ ਰਹੇ ਆ, ਠੀਕ ਹੈ। ਹੁਣ ਆ ਬੀਬੀ ਆ, ਬੀਬੀਆਂ ਨੇ ਬੜਾ ਗੰਦ ਪਾਇਆ ਸਾਡੇ ਸਾਡੇ ਸਿੱਖ ਕੌਮ ਨੂੰ ਥੱਲੇ, ਉਹਨਾਂ ਦਾ ਘਾਟ ਕਰਨ ਦਾ ਠੇਕਾ ਲੈ ਲਿਆ ਬੀਬੀਆਂ ਨੇ, ਕਿਉਂਕਿ ਬੀਬੀਆਂ ਹੀ ਤਾਂ ਉਹਨਾਂ ਦਾ ਸੌਫਟ ਟਾਰਗੇਟ ਆ। ਕਿਸੇ ਵੀ ਘਰ ਦੀ ਬੀਬੀ ਖਿੱਚੋ ਪਹਿਲਾਂ, ਠੀਕ ਹੈ। ਕਿਸੇ ਵੀ ਹਰ ਘਰ 'ਚ ਬੀਬੀ ਹੁੰਦੀ ਆ ਔਰ ਬੀਬੀ ਨੂੰ ਕ- ਕਿਸੇ ਨਾ ਕਿਸੇ ਚੀਜ਼ 'ਚ ਕਮੀ ਤਾਂ ਹੁੰਦੀ ਆ। ਉਹ ਜਲਦੀ ਲਾਲਚ ਦਾ ਲਾਲਚ ਉਹਨੂੰ ਛੇਤੀ ਉਹਨੂੰ ਗ੍ਰੈਬ ਕਰਦੀ ਆ। ਔਰ ਅੱਜ ਕੱਲ ਜਿਹੜੀਆਂ ਮਾਡਰਨ ਬੀਬੀਆਂ ਤਿਆਰ ਹੋਈਆਂ ਐ, ਉਹਨਾਂ ਨੂੰ ਬਾਹਰ ਜਾਣ ਦਾ ਜਿਹੜਾ ਕਰੇਜ਼ ਆ, ਠੀਕ ਹੈ, ਉਹ ਇਦਾਂ ਦੇ ਹੀ ਸ਼ਾਰਟਕਟ ਬਾਬੇ ਲੱਭਦੀਆਂ, ਠੀਕ ਹੈ ਨਾ? ਸਾਡੀ ਕੋਈ ਲੜਾਈ ਸਿੱਖ ਤੇ ਕ੍ਰਿਸਚਨਾਂ ਦੇ ਨਾਲ ਨਹੀਂ ਆ। ਜਿਹੜੇ ਅਸਲ ਸਿੱਖ ਜਥੇਦਾਰ ਬੈਠੇ ਆ, ਸਾਡੀ ਕਿਸੇ ਨਾਲ ਲੜਾਈ ਨਹੀਂ ਆ। ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਸਟੇਜ ਵਿੱਚ ਚੜ੍ਹ ਕੇ ਪਾਦਰੀ ਲੋਕ ਸਰੇਆਮ ਬੋਲਣ ਡਏ ਆ ਕਿ ਬਈ ਸਿੱਖ ਵਰਸਸ ਕ੍ਰਿਸਚੀਅਨਿਟੀ ਹੋਣੀ ਆ। ਮੈਂ ਕਹਿੰਦੀ ਸਿੱਖ ਵਰਸਸ ਕ੍ਰਿਸਚੀਅਨਿਟੀ ਕਦੇ ਨਹੀਂ ਹੋਣੀ ਜੇ ਪੁਲਿਸ ਪ੍ਰਸ਼ਾਸਨ ਅਵੇਅਰ ਹੋ ਜਾਵੇ ਤੇ। ਔਰ ਜਿਹੜੇ ਲੋਕ ਸਟੇਜਾਂ 'ਤੇ ਚੜ੍ਹ ਕੇ ਇਹ ਕੰਮ ਕਰ ਰਹੇ ਆ, ਉਹਨਾਂ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਮੈਂ ਬ- ਉਹ ਔਰਤ ਆ ਜਿਹਨੇ ਹਰ ਟਾਈਮ ਗਲਤ ਨੂੰ ਗਲਤ ਬੋਲਿਆ, ਭਾਵੇਂ ਉਹ ਕੁੱਲੜ ਪੀਜ਼ਾ ਹੋਵੇ, ਭਾਵੇਂ ਉਹ ਕੋਈ ਬਾਬਾ ਹੋਵੇ ਜਿਹੜਾ ਸਟੇਜ 'ਤੇ ਚੜ੍ਹ ਰਿਹਾ ਹੋਵੇ। ਤੇ ਅੱਜ ਵੀ ਮੈਂ ਬੋਲ ਰਹੀ ਹਾਂ, ਅੱਜ ਹੁਣ ਮੈਂ ਸਿੱਖ ਕੌਮ ਦੇ ਗੱਦਾਰ ਕੱਢਣੇ ਆ। ਪਹਿਲਾਂ ਤਾਂ ਮੈਂ ਸਤਨਾਮ ਸਿੰਘ ਹੀ ਕੱਢਣਾ ਹੈ, ਠੀਕ ਹੈ? ਉਹ ਸਤਨਾਮ ਸਿੰਘ ਜਿਹਨੇ ਸਿੱਖ ਜਥੇਬੰਦੀਆਂ ਨੂੰ ਗੁੰਮਰਾਹ ਕਰਕੇ ਮੇਰੇ ਉੱਪਰ ਪਰਚਾ ਪਾਇਆ ਸੀਗਾ।
ਬੀਬੀ, ਇਹ ਵਿੱਚ ਫੋਟੋ ਤੁਸੀਂ ਦਿਖਾ ਰਹੇ ਹੋ ਤੇ ਹੁਣ ਬਾਬਾ ਜੀ ਨਾਲ ਵੀ ਤੁਹਾਡੇ ਬੈਠੇ ਨੇ, ਇਹ ਇਹ ਇਹਨਾਂ ਨੇ ਵੀ ਤੁਹਾਡੇ ਤੇ ਮਾਮਲਾ ਕੋਈ ਦਰਜ ਕਰਵਾਇਆ ਸੀਗਾ, ਤੇ ਇਹ ਕੀ ਸੀਗਾ ਮਾਮਲਾ, ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ, ਬਾਕੀ ਗੱਲ ਕਰ ਲੈਂਦੇ ਆਪਾਂ।
ਮਾਮਲਾ ਇਹ ਸੀਗਾ ਵੀਰ ਜੀ ਕਿ ਇਹਨਾਂ ਨੂੰ ਗੁੰਮਰਾਹ ਕੀਤਾ ਸੀਗਾ, ਸਿੱਖ ਜਥੇਬੰਦੀਆਂ ਨੂੰ ਗੁੰਮਰਾਹ ਕੀਤਾ ਸੀ। ਮੈਂ ਇੱਕ ਸੋਸ਼ਲ ਵਰਕਰ ਆ, ਸਰਟੀਫਾਈਡ ਡਾਕਟਰ ਦੀ ਪੋਜੀਸ਼ਨ 'ਚ ਆ, ਠੀਕ ਹੈ? ਇਹ ਮੈਨੂੰ ਪਾਰਲੀਮੈਂਟ ਨੇ ਰਾਈਟ ਦਿੱਤਾ, ਜੇ ਕਿਸੇ ਦਾ ਹੱਥ ਟੁੱਟੇ, ਪੈਰ ਟੁੱਟੇ, ਮੈਂ ਕਿਸੇ ਦੀ ਮਦਦ ਕਰ ਸਕਦੀ ਹਾਂ। ਇੱਕ ਬੰਦਾ ਸੀਗਾ ਜਿਹੜਾ ਫੇਕ ਸੀਗਾ, ਲੁਧਿਆਣੇ 'ਚ ਬੈਠੀ ਆ, ਲੁਧਿਆਣੇ 'ਚ ਕਹਿੰਦੀ ਆ ਤੂੰ ਗਲਤ ਆ, ਜੇ ਤੂੰ ਸਹੀ ਹੁੰਦਾ ਨਾ ਤਾਂ ਤੂੰ ਅੱਜ ਵੀ ਮੇਰੇ ਨਾਲ ਹੁੰਦਾ, ਠੀਕ ਹੈ ਨਾ? ਤੇ ਤੇਰੀ ਬਾਂਹ ਟੁੱਟੀ ਸੀ, ਤੇਰੇ ਬੱਚੇ ਰੋਂਦੇ ਸੀ, ਤੇਰਾ ਨੈਸ਼ਨਲ ਹਿਊਮਨ ਰਾਈਟਸ 'ਚ ਕੇਸ ਲੱਗਾ ਹੋਇਆ ਸੀ ਇਸ ਬੰਦੇ ਦਾ। ਜਦੋਂ ਇਸ ਬੰਦੇ ਦਾ ਕੇਸ ਲੱਗਾ ਸੀਗਾ ਵੀਰ ਜੀ, ਤਾਂ ਮੈਂ ਬੰਗਲਾ ਸਾਹਿਬ ਦੇ ਵਿੱਚ ਰਿਹਾਇਸ਼ ਕੀਤੀ ਸੀ। ਆਹ ਦੇਖੋ ਜੀ, ਇਹ ਝੂਠ ਤਾਂ ਨਹੀਂ ਹੋਣਗੇ, ਦੇਖੋ, ਠੀਕ ਹੈ? ਆ ਮੈਂ ਬੰਗਲਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਅਸੀਂ ਜਿੰਨੇ ਵੀ ਮੇਰੀ ਟੀਮ ਗਈ ਸੀ, ਉਹਨਾਂ ਦਾ ਸਟੇ ਦੇ ਸਾਰੇ ਪੇਪਰ ਨੇ।
ਰਸੀਦਾਂ ਨੇ?
ਜੀ ਜੀ, ਇਹ ਝੂਠ ਨਹੀਂ ਹੋਣਗੇ, ਇਹ ਸੱਚ ਆ, ਠੀਕ ਹੈ ਨਾ?
ਬਿਲਕੁਲ।
ਔਰ ਉਸ ਤੋਂ ਬਾਅਦ ਕੀ ਹੁੰਦਾ ਹੈ ਵੀਰ ਜੀ, ਮੈਨੂੰ ਗੰਦੇ ਕਮੈਂਟ ਆਣੇ ਸ਼ੁਰੂ ਹੋ ਗਏ, ਠੀਕ ਹੈ?
ਅੱਛਾ।
ਉਹ ਕਮੈਂਟ ਇਸ ਤਰ੍ਹਾਂ ਦੇ ਸੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਬੀਬੀ, ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਆ? ਹੋਰ ਵੀ ਬੀਬੀਆਂ ਹੈਗੀਆਂ ਨੇ, ਹੋਰ ਵੀ ਪ੍ਰਚਾਰ ਵੀ ਕਰਦੀਆਂ ਨੇ, ਤੇ ਸਿਰਫ ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਨਿਹੰਗ ਸ- ਅ, ਜਥੇਬੰਦੀਆਂ ਵੀ ਤੁਹਾਡੇ ਖਿਲਾਫ ਹੋ ਰਹੀਆਂ ਨੇ, ਸਿੱਖ ਕੌਮ ਦੇ ਹੋਰ ਵੀ ਜਿਹੜੇ ਅ, ਨੁਮਾਇੰਦੇ ਨੇ ਉਹ ਵੀ ਤੁਹਾਡੇ ਖਿਲਾਫ ਹੋ ਰਹੇ ਨੇ। ਇਦਾਂ ਦੀ ਕੀ ਹੋ ਗਿਆ ਵੀ ਜਿਹੜਾ ਤੂੰ ਸਾਰਾ ਹੱਥ ਧੋ ਕੇ ਤੁਹਾਡੇ ਪਿੱਛੇ ਪੈ ਗਏ?
ਦੇਖੋ ਜੀ, ਜਦੋਂ ਪਹਿਲੀ ਗੱਲ ਤਾਂ ਮੇਰੇ ਪਿੱਛੇ ਕੋਈ ਨਹੀਂ ਪਿਆ, ਜਿਹੜਾ ਇੱਕ ਬੰਦਾ ਪਿਆ ਹੈ ਨਾ, ਉਹਨੂੰ ਚੰਗੀ ਤਰ੍ਹਾਂ ਪਤਾ ਹੈ। ਸਿੱਖ ਜਥੇਬੰਦੀਆਂ ਸਤਿਕਾਰਯੋਗ ਆ, ਉਹ ਮੇਰੇ ਨਾਲ ਅੱਜ ਵੀ ਹੈਗੀਆਂ, ਠੀਕ ਹੈ ਨਾ? ਔਰ ਜਿਨ੍ਹਾਂ ਨੂੰ ਉਹਨਾਂ ਨੇ ਗੁੰਮਰਾਹ ਕੀਤਾ ਹੈ ਨਾ, ਉਹ ਵੀ ਜੇ ਹੁਣ ਮੇਰੀ ਆਵਾਜ਼ ਦੇ ਨਾਲ ਉਹ ਮੇਰੇ ਨਾਲ ਹੀ ਆ। ਜੇ ਮੈਂ ਅੱਜ ਚੀਕ ਕੇ ਦੀਪ ਸਿੰਘ ਖਾਲਸਾ ਨੂੰ ਬੁਲਾਵਾਂ ਨਾ ਕਿ ਤੂੰ ਆ, ਤੇ ਉਹ ਮੇਰੇ ਨਾਲ ਹੀ ਖੜਾ ਹੋਊਗਾ, ਠੀਕ ਹੈ ਨਾ? ਜੇ ਮੈਂ ਲਾਡੋਵਾਲ ਵਾਲੇ ਬਾਬਾ ਜੀ ਨੂੰ ਕਹਾਂ ਨਾ, ਉਹ ਮੇਰੇ ਨਾਲ ਹੀ ਖੜੇ ਦਿਖਣਗੇ। ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਜਿਨ੍ਹਾਂ ਨੂੰ ਲੈ ਕੇ ਪਰਚਾ ਪਾਇਆ ਸੀ ਨਾ, ਉਹ ਮੇਰੇ ਨਾਲ ਹੀ ਹੋਣੇ ਆ। ਇਸ ਕਰਕੇ ਸਿੱਖ ਜਥੇਬੰਦੀਆਂ ਬਾਰੇ ਉਂਗਲ ਤਾਂ ਚੱਕਣੀ ਨਹੀਂ। ਗੇਮ ਹੈਗੀ ਇੱਕ ਪਾਦਰੀ ਦੀ, ਜਿਹਨੇ ਸੋਚਿਆ ਹੋਇਆ ਮੈਂ ਰੱਬ ਬਣਨਾ ਹੈ। ਜਿਹੜੇ ਮੈਨੂੰ ਦੱਸਦੇ ਆ ਕਿ ਤੂੰ ਕੁਛ ਨਹੀਂ ਆ ਉਹਨਾਂ ਦੇ ਸਾਹਮਣੇ, ਉਹਨਾਂ ਦਾ ਪੈਸਾ ਚੱਲਦਾ। ਮੈਨੂੰ ਕਿਸੇ ਦਾ ਪੈਸੇ ਦੀ ਗੱਲ ਨਹੀਂ ਆ, ਮੈਂ ਜੋ ਆ ਮੈਂ ਸੱਚ ਬੋਲਣਾ ਹੈ। ਔਰ ਮੇਰੀ ਕੌਮ ਨੂੰ ਕੋਈ ਕੋਈ ਕੌਮ 'ਚ ਗੱਦਾਰੀ ਕਰੂਗਾ, ਕਿਉਂਕਿ ਹੁਣ ਕੌਮ ਦੀ ਇਦਾਂ ਦੀ ਸਥਿਤੀ ਆ ਕਿ ਕਿਹਾ ਜਾ ਰਿਹਾ ਕਰੋੜ ਰੁਪਈਆ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦੀ ਆ।
ਭੈਣ ਜੀ, ਆ ਧਿਆਨ ਨਾਲ ਆਵਾਜ਼ ਸੁਣਿਓ ਜਿਹੜੀ ਫੋਨ ਦੇ ਵਿੱਚ ਇਸ ਬੰਦੇ ਨੂੰ ਬੰਦਾ ਫੋਨ ਲਾ ਰਿਹਾ ਵੀ ਤੁਹਾਨੂੰ ਕਰੋੜਾਂ ਰੁਪਈਆ ਦਵਾਂਗੇ ਕ੍ਰਿਸਚਨ ਦੁਆਰਾ ਬਣਨ ਲਈ। ਆਵਾਜ਼ ਇਹ ਬੂਟਾ ਸਿੰਘ ਦੀ ਆ ਤੇ ਵੀ ਇਹਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਬੰਦੇ ਦਾ ਮੈਨੂੰ ਇਹਨੇ ਕਿਹਾ ਸੀ ਨਾ ਵੀ ਦਿਹਾੜੀ ਦਾ ਕਰੋੜ ਰੁਪਈਆ ਆਮਦਨ ਆ ਉਹਨੂੰ, ਚਰਚ ਦੇ ਸਾਰੇ ਮਾਲਕ ਆ ਉਹ ਲੁਧਿਆਣੇ ਦਾ, ਤੇ ਉਹ ਬੰਦਾ ਜਿਹੜਾ ਸੀ ਨਾ, ਉਹ ਇਹ ਗੱਲ ਬੂਟਾ ਸਿੰਘ ਕਰਾ ਰਿਹਾ ਸੀ ਤੇ ਮੇਰੀ ਲਾਈਵ ਵੀ ਇਹਨੇ ਕ੍ਰਿਸਚਨਾਂ ਦੇ ਨਾਲ ਬੂਟਾ ਸਿੰਘ ਨੇ ਕੀਤੀ।
ਤੇ ਇਹ ਮੈਨੂੰ ਕੰਪੈਲ ਕਰਦਾ ਸੀ, ਵਧੀਆ ਵਧੀਆ ਬਾਈਬਲ ਦੀ ਆਪਾਂ ਕਥਾ ਕਰਨੀ ਹੈ, ਬਾਈਬਲ ਦੀਆਂ ਵਧੀਆ ਵਧੀਆ ਆਇਤਾਂ ਪਾਉਣੀਆਂ, ਪਰ ਮੈਂ ਮੰਨਿਆ ਨਹੀਂ। ਇਹਨੇ ਮੈਨੂੰ ਬੜੇ ਲਾਲਚ ਦਿੱਤੇ ਬੂਟਾ ਸਿੰਘ ਨੇ ਵੀ ਮੇਰੇ ਨਾਲ ਆ ਜਾ, ਮੈਂ ਤੈਨੂੰ ਤਨਖਾਹ ਵੀ ਦਊਂਗਾ, ਤੇਰੀ ਗੱਡੀ ਵੀ ਫ੍ਰੀ ਕਰੂੰਗਾ, ਆਹ ਵੀ ਕਰੂੰਗਾ, ਆਹ ਵੀ ਕਰੂੰਗਾ। ਪਰ ਮੈਂ ਸਮਝ ਗਿਆ ਸੀ ਵੀ ਇਹ ਬੰਦਾ ਗੰਦਾ ਵਾ, ਇਹ ਬੰਦਾ ਸਹੀ ਨਹੀਂ।
ਇਹ ਉਹੀ ਬੰਦਾ ਆ ਵੀ ਜਿਹਨੂੰ ਲਾਲਚ ਦਿੱਤਾ ਗਿਆ ਸੀਗਾ ਵੀ ਤੁਸੀਂ ਕ੍ਰਿਸਚਨ ਜਾਂ ਕਿਸੇ ਹੋਰ ਧਰਮ ਦੇ ਵਿੱਚ ਆ ਜਾਓ ਤੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ।
ਹਾਂਜੀ ਜੀ, ਹਾਂਜੀ ਜੀ। ਮੇਰਾ ਕੰਮ ਸੀਗਾ ਬਾਬਾ ਜੀ ਨੂੰ ਦੱਸਣਾ। ਮੈਂ ਦੱਸਿਆ ਕਿ ਇਹ ਬੂਟਾ ਸਿੰਘ ਕੌਣ ਹੈ ਦਾ ਪਤਾ ਕਰੋ। ਬਾਅਦ ਚ ਪਤਾ ਕੀਤਾ ਤਾਂ ਪਤਾ ਲੱਗਿਆ ਇਹ ਰਮਨਦੀਪ ਦਾ ਹੀ ਇੱਕ ਕੈਂਡੀਡੇਟ ਹੈ, ਠੀਕ ਹੈ। ਰਮਨਦੀਪ ਨਾਲ ਹੀ ਆ ਜਿਹੜਾ ਅਹ, ਫਗਵਾੜਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਅਟੈਕ ਹੋਇਆ, ਉੱਥੇ ਇਹ ਦੋਨੋਂ ਇਕੱਠੇ ਸੀਗੇ। ਫਿਰ ਕੁੱਲੜ ਪੀਜ਼ਾ ਵਾਲੇ ਦੇ ਦੇ ਜਦੋਂ ਦੁਕਾਨ 'ਚ ਅਹ, ਜਦੋਂ ਰਮਨਦੀਪ ਪਹੁੰਚਿਆ ਸੀ, ਉਹਨਾਂ ਦੇ ਨਾਲ ਹੀ ਪਹੁੰਚਿਆ ਸੀ ਬੂਟਾ ਸਿੰਘ ਵੀ, ਠੀਕ ਹੈ। ਹੁਣ ਬੂਟਾ ਸਿੰਘ ਜੀ ਦੇ ਉੱਪਰ ਐਡੀ ਵੱਡੀ ਗੱਲ ਉੱਠੀ ਆ ਕਿ ਬਈ ਕਰੋੜ ਰੁਪਈਆ ਦੇ ਰਹੇ ਆ, ਤੇ ਬਈ ਬੂਟਾ ਸਿੰਘ ਦੇ ਕੰਨ ਦੇ ਅੰਦਰ ਜਾਣੀ ਚਾਹੀਦੀ ਹੈ ਗੱਲ, ਤੂੰ ਕੌਮ ਦਾ ਗੱਦਾਰ ਕਿੱਦਾਂ ਬਣਿਆ? ਤੂੰ ਕਿੱਦਾਂ ਬਣਿਆ? ਤੂੰ ਭਾਵੇਂ ਇੱਕ ਪਰਚਾ ਕਰ ਮੈਨੂੰ, ਜਿਹੜੀ ਵੀ ਤੂੰ ਜਿੱਧਰ ਦਾ ਵੀ ਹੈਗਾ, ਠੀਕ ਹੈ, ਪਰ ਕੌਮ 'ਚ ਸਾਡੇ ਗੱਦਾਰ ਅਗਰ ਮਿਲਣਗੇ ਹੁਣ ਹੁਣ ਨਹੀਂ ਬਖਸ਼ੇ ਜਾਣਗੇ। ਮੇਰੇ ਉੱਪਰ ਸੱਤ ਪਰਚੇ ਹੋਏ, ਮੈਂ ਬਰਦਾਸ਼ਤ ਕੀਤਾ, ਕੋਈ ਨਹੀਂ ਖੜਿਆ ਮੇਰੇ ਨਾਲ। ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਕੱਲੀ ਜਨਾਨੀ ਨਾ ਖੜੀ ਸੀ, ਇੱਕ ਪਾਦਰੀ ਸੀਗਾ, ਉਹਨੇ ਸਾਡੇ ਗੁਰੂਆਂ ਨੂੰ ਮਰੇ ਹੋਏ ਦੱਸਿਆ। ਮੈਂ ਆਪਣੇ ਗੁਰੂਆਂ ਦੇ ਬਾਰੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ, ਉਹਨਾਂ ਦੇ ਬੱਚਿਆਂ ਬਾਰੇ, ਉਹਨਾਂ ਦੇ ਮਾਤਾ ਜੀ ਬਾਰੇ ਮੈਂ ਗਲਤ ਨਹੀਂ ਸੁਣ ਸਕਦੀ। ਮੈਂ ਫਤਿਹਗੜ੍ਹ ਸਾਹਿਬ 'ਚ ਕੱਲੀ ਧਰਨਾ ਲਾਇਆ ਸੀ ਜਨਵਰੀ ਮਹੀਨੇ 'ਚ।
ਠੀਕ ਹੈ, ਤੇ ਹੁਣ ਆਪਾਂ ਇਸ ਇਹ ਜਿਹੜੇ ਤੁਸੀਂ ਗੱਲ ਕਹਿ ਰਹੇ ਹੋ ਵੀ ਇਹ ਅ, ਕੌਮ ਦੇ ਵਿੱਚ ਗੱਦਾਰ ਅਸੀਂ ਨਹੀਂ ਬਖਸ਼ਣੇ, ਤੇ ਫਿਰ ਹੁਣ ਕੀ ਤੁਸੀਂ ਅੱਗੇ ਪਲਾਨ ਬਣਾਇਆ ਜਾਂ ਕੀ ਕਾਰਵਾਈ ਕਰੋਗੇ ਜਾਂ ਉਹਨਾਂ ਨੂੰ ਮਿਲੋਗੇ ਜਾਂ ਕਿਸ ਤਰ੍ਹਾਂ ਤੁਸੀਂ ਇਹ- ਇਹਨੂੰ ਕਰੋਗੇ ਸਪਸ਼ਟ?
ਇਹ ਸਪਸ਼ਟੀਕਰਨ ਹੁਣ ਬਾਬਾ ਜੀ, ਮੇਰਾ ਕੰਮ ਸੀ, ਮੈਂ ਕਿਸੇ ਦੇ ਅੰਡਰ 'ਚ ਆ, ਮੈਂ ਇੱਕ ਕਿਸੇ ਦੇ ਅੰਡਰ 'ਚ ਆ। ਮੈਨੂੰ ਬਾਬਾ ਜੀ ਨੇ ਹਮੇਸ਼ਾ ਚੰਗਾ ਮਾਰਗ ਦਿਖਾਇਆ, ਸੱਚ ਦਾ ਮਾਰਗ ਦਿਖਾਇਆ। ਮੇਰੇ ਬਾਬਾ ਜੀ ਹੀ ਮੇਰੇ ਪਿਤਾ ਜੀ ਆ ਔਰ ਮੈਨੂੰ ਮੈਨੂੰ ਸਪਸ਼ਟੀਕਰਨ ਚਾਹੀਦਾ ਹੈ, ਸਤਨਾਮ ਸਿੰਘ ਨੇ ਕਿੱਦਾਂ ਸਿੱਖ ਜਥੇਬੰਦੀਆਂ ਨੂੰ ਗੁੰਮਰਾਹ ਕਰਕੇ ਮੇਰੇ ਉੱਪਰ ਪਰਚਾ ਪਾਇਆ।
ਠੀਕ ਹੈ ਜੀ, ਗੁੱਸਾ ਜ਼ਰੂਰ ਆਉਂਦਾ ਹੈ ਕਿਸੇ ਵੀ ਧਰਮ ਦੇ ਖਿਲਾਫ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਜਿਹੜੇ ਸੰਬੰਧਿਤ ਨਾਲ ਨੁਮਾਇੰਦੇ ਹੁੰਦੇ ਨੇ ਤੇ ਗੁੱਸਾ ਹਰ ਇੱਕ ਨੂੰ ਚੜ੍ਹਦਾ ਹੈ, ਕਿਉਂਕਿ ਗੁਰੂ ਸਾਰਿਆਂ ਦੇ ਸਾਂਝੇ ਹੁੰਦੇ ਆ। ਕਿਸੇ ਵੀ ਧਰਮ ਦੇ ਖਿਲਾਫ ਕਿਸੇ ਨੂੰ ਵੀ ਕੋਈ ਹੱਕ ਨਹੀਂਗਾ ਵੀ ਉਹ ਉਸ ਦੇ ਖਿਲਾਫ ਗੱਲ ਕਰੇ। ਬਾਬਾ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਸੀ ਵੀ ਤੁਸੀਂ ਵੀ ਵਿਨੀਤ ਕੌਰ ਅ, ਦੇ ਉੱਤੇ ਮਾਮਲਾ ਦਰਜ ਕਰਵਾਇਆ ਸੀਗਾ, ਤੇ ਉਹ ਕੀ ਕਾਰਨ ਸੀਗਾ? ਤੇ ਹੁਣ ਮਾਮਲਾ ਰੱਦ ਵੀ ਕਰਵਾਇਆ ਤੇ ਅੱਜ ਤੁਸੀਂ ਇਕੱਠੇ ਬੈਠੇ ਹੋ, ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨਾ ਦਲ, ਜੋ ਕਿ ਜਿਨ੍ਹਾਂ ਦੇ ਅਸੀਂ ਜਥੇਦਾਰ ਹਾਂ, ਜਿਨ੍ਹਾਂ ਨੇ ਸਾਨੂੰ ਜਥੇਦਾਰੀ ਦਿੱਤੀ ਆ, ਤੋ ਸਾਡੇ ਉੱਤੇ ਜਿਹੜੇ ਇਹ ਇਲਜ਼ਾਮ ਨਹੀਂ ਆ, ਇੱਕ ਜੇ ਟਾਈਮ ਜਦੋਂ ਨਵਾਂ ਨਵਾਂ ਕੋਈ ਮੁੱਦਾ ਭੜਕਦਾ ਹੈ ਨਾ, ਬਹੁਤ ਲੋਕ ਇਸ ਚੀਜ਼ 'ਤੇ ਪਹਿਲਾਂ ਧਿਆਨ ਘੱਟ ਦਿੰਦੇ, ਪਹਿਲਾਂ ਉੱਤੇ ਪਰਚਾ ਠੋਕਣ ਤੱਕ ਜਾਂਦੇ ਆ। ਅਤੇ ਉਹਦੇ ਵਿੱਚ ਜਿਹੜਾ ਮਾਮਲਾ ਹੋਇਆ ਸੀਗਾ, ਇਹ ਰਾਤ ਨੂੰ ਕਰੀਬ ਅੱਠ ਵਜੇ ਮੇਰੇ ਕੋਲ ਕਾਲ ਆਈ ਆ ਰਮਨਦੀਪ ਮੰਗੂ ਮੱਠ ਦੀ, ਔਰ ਇਹਦੇ ਨਾਲ ਕਾਫੀ ਹੋਰ ਵੀ ਜਥੇਦਾਰ ਸੀਗੇ ਜਿਹੜੇ ਸਾਡੇ ਬਹੁਤ ਹੀ ਨੇੜਿਓਂ, ਜਿਨ੍ਹਾਂ ਦੇ ਅਧਿਕਾਰ ਦੇ ਨਾਲ ਸਾਡਾ ਜਿਹੜਾ ਕੰਮ ਸੀਗਾ। ਸਾਨੂੰ ਕਾਲ ਆਈ ਅਤੇ ਮੈਨੂੰ ਕਹਿੰਦੇ ਵੀ ਗੱਲ ਇਹ ਹੈ ਕਿ ਇੱਕ ਭੈਣ ਦਾ ਫੋਨ ਆਇਆ, ਕਹਿੰਦੇ ਵੀ ਉਹਨੇ ਵੀਡੀਓ ਵਾਇਰਲ ਹੋਈ ਆ, ਉਹਨੇ ਇਹ ਗੱਲ ਕਹੀ ਆ ਕਿ ਹਾਂ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸੈਕਸ ਕਰਦੀ ਹਾਂ, ਜਿਹਨੇ ਰੋਕਣਾ ਰੋਕ ਲੈ। ਔਰ ਮੈਨੂੰ ਥੋੜ੍ਹਾ ਜਿਹਾ ਕਲਿੱਪ ਜਿਹਾ ਉਹਨਾਂ ਨੇ ਭੇਜਿਆ ਅਤੇ ਮੈਂ ਇਹ ਚੀਜ਼ 'ਤੇ ਬੜਾ ਭੜਕਿਆ ਵੀ ਇਹ ਸਾਡੇ ਗੁਰੂ ਘਰ ਸਿਰਫ ਇਹ ਕੁੱਲੂ ਮਨਾਲੀ ਬਣ ਗਏ ਆ, ਇਹ ਜਿਹੜੇ ਬਈ ਜਿਹੜਾ ਗੁਰਦੁਆਰੇ ਜਾਊਗਾ ਅਤੇ ਇਹ ਇਸੇ ਕੰਮ ਲਈ ਗੁਰਦੁਆਰੇ ਬਣ ਗਏ ਆ। ਤਾਂ ਮੈਂ ਇਸ ਚੀਜ਼ 'ਤੇ ਗੌਰ ਕਰਦੇ ਨਾਲ ਹੀ ਮੈਂ ਕਾਲ ਕੀਤੀ ਅਤੇ ਮੈਂ ਸਦਰ ਥਾਣੇ ਪਹੁੰਚ ਗਿਆ, ਜਿੱਥੇ ਸਾਡੀਆਂ ਜਥੇਬੰਦੀਆਂ ਸਾਰੀਆਂ ਇਹ ਇਕੱਠੀਆਂ, ਜਿਹਦੇ ਵਿੱਚ ਮੈਂ ਵੀ ਬੈਠਾ। ਜਦੋਂ ਪਹੁੰਚਿਆ ਤਾਂ ਸਾਡੇ ਜਥੇਦਾਰ ਬਾਬਾ ਸਾਹਿਬ ਸਿੰਘ ਵੀ ਨਾਲ ਸੀਗੇ, ਹੋਰ ਵੀ ਸਾਡੇ ਬਾਬਾ ਮੇਜਰ ਸਿੰਘ ਦੀ ਫੌਜ ਵਿੱਚ ਜਿਹੜੇ ਇਸ ਟਾਈਮ ਰਹਿ ਰਹੇ ਫੌਜਾਂ, ਤੇ ਕਿਉਂਕਿ ਆਪਾਂ ਆਪਣੇ ਜਥੇਦਾਰਾਂ ਵੱਲ ਨੂੰ ਵੇਖ ਕੇ ਹੀ ਜਾਣਾ ਸੀਗਾ ਵੀ ਜਦੋਂ ਉਹ ਆਏ ਤਾਂ ਸਾਡਾ ਵੀ ਫਰਜ਼ ਬਣਦਾ ਜਾਣ ਦਾ।
ਚਲੋ ਮੇਨ ਮੁੱਦੇ ਤੇ ਆ ਜਾਈਏ ਆਪਾਂ। ਹਾਂ,
ਜਦੋਂ ਉੱਥੇ
ਪਰ ਬਾਬਾ ਜੀ ਲੱਗਦਾ ਨਹੀਂ ਸੀਗਾ ਵੀ ਆਪਾਂ ਪਹਿਲਾਂ ਵੈਰੀਫਾਈ ਕਰ ਲੈਂਦੇ, ਵੈਰੀਫਾਈ ਕਰਨ ਤੋਂ ਬਾਅਦ ਆਪਾਂ ਦਰਖਾਸਤ ਦਿੰਦੇ ਜਾਂ ਮਾਮਲਾ ਦਰਜ ਕਰਵਾਉਂਦੇ? ਤੁਸੀਂ ਬੜੀ ਕਾਹਲੀ ਨਹੀਂ ਕਰ ਗਏ ਸੀ?
ਦੇਖੋ ਜੀ, ਸਾਡਾ ਵੈਰੀਫ ਜਦੋਂ ਸਾਡੇ ਜਥੇਦਾਰ ਫਰਲੇ ਵਾਲੇ ਬੈਠੇ ਆ, ਵੈਰੀਫਾਈ ਤਾਂ ਇਹਨਾਂ ਨੇ ਕਰਨੀ ਸੀ। ਜਦੋਂ ਸਾਡੇ ਮੇਨ ਆਗੂ ਹੀ ਆ ਕੇ ਖੜ੍ਹੇ ਆ ਤੇ ਫਿਰ ਅਸੀਂ ਤਾਂ ਉਹਨਾਂ ਦੇ ਸਿਪਾਹੀ ਸੀ ਨਾ।
ਫਿਰ ਬਾਅਦ ਚੋਂ ਵਾਪਸ ਵੀ ਲੈ ਲਈ ਦਰਖਾਸਤ।
ਵਾਪਸੀ ਇਹਦੀ ਕਾਰਨ ਇਹ ਆ ਕਿ ਮੈਂ ਖੁਦ ਫਿਰ ਵੈਰੀਫਿਕੇਸ਼ਨ ਕੀਤੀ ਆ। ਜਦੋਂ ਮੇਰੇ ਕੋਲੇ ਇਹ ਬਨੀਤ ਕੌਰ ਆਈ ਆ ਇੱਕ ਸਾਲ ਬਾਅਦ, ਜਦੋਂ ਇਹਦੀ ਮੇਰੀ ਮੁਲਾਕਾਤ ਹੋਈ ਆ, ਔਰ ਉਹ ਤੋਂ ਬਾਅਦ ਮੈਂ ਸਾਰੀ ਇਹਦੀ ਵੈਰੀਫਾਈ, ਜਿੰਨੇ ਵੀ ਇਹਦੀਆਂ ਫਾਈਲਾਂ ਅੱਜ ਵੀ ਮੈਂ ਕੁਛ ਪਹਿਲਾਂ ਨਹੀਂ ਸੀਗੀਆਂ, ਮੈਂ ਇਹਨੂੰ ਇੱਕ ਤੁਹਾਨੂੰ ਇਹਨਾਂ ਨੇ ਵੀਡੀਓ ਰਾਹੀਂ ਵੀ ਦੱਸਿਆ ਕਿ ਮੈਨੂੰ ਬਹੁਤ ਕੁਛ ਇਹਨੇ ਦੱਸਿਆ ਵੀ ਜਿਹੜਾ ਆਪਾਂ ਨੂੰ ਕਲੀਅਰ ਕਰਨ ਦੀ ਲੋੜ ਸੀ। ਇਹ ਜਿੰਨੀਆਂ ਰਿਪੋਰਟਾਂ ਇਹ ਬਾਅਦ 'ਚ ਤਿਆਰ ਹੋਈਆਂ, ਹਾਲਾਂਕਿ ਇਹ ਕੋਈ ਹੈਗੀਆਂ ਜੀ ਪਰ ਫੋਟੋ ਕਾਪੀਆਂ ਨਹੀਂ ਸੀਗੀਆਂ। ਫਿਰ ਇਹਦੀ ਜਦੋਂ ਮੈਂ ਪੂਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਸਦਰ ਥਾਣੇ ਜਾ ਕੇ ਇਹਦੀ ਜਿਹੜੀ ਦਰਖਾਸਤ ਆ ਉਹ ਮੈਂ ਰੱਦ ਕਰਾਈ। ਹਾਲਾਂਕਿ ਏ ਐਸ ਆਈ ਮੁਲਾਜ਼ਮ ਜਿਹੜੇ ਐਸ ਓ ਮੁਲਾਜ਼ਮ ਸੀ, ਉਹਨਾਂ ਨਾਲ ਮੇਰੀ ਬੈਠ ਕੇ ਗੱਲ ਹੋਈ। ਉਹਨਾਂ ਨੇ ਇੱਕ ਮੌਕੇ 'ਤੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਜਥੇਦਾਰ ਜੀ ਤੁਸੀਂ ਪਰਚਾ ਕਰਾ ਰਹੇ ਹੋ ਅਤੇ ਥੋੜ੍ਹਾ ਜਿਹਾ ਤੁਸੀਂ ਵੀ ਸੋਚ ਸਮਝ ਲਓ। ਉਹਨਾਂ ਨੇ ਗੱਲ ਕਹੀ ਆ, ਮੁਲਾਜ਼ਮਾਂ ਨਾਲ ਆਪਾਂ ਧੱਕਾ ਜ਼ਰੂਰ ਕਰਦੇ ਹਾਂ, ਪਰ ਉਹ ਆਪਾਂ ਨੂੰ ਸਮਾਂ ਜ਼ਰੂਰ ਦਿੰਦੇ ਆ, ਪਰ ਆਪਣਾ ਉਸ ਟਾਈਮ ਸੋਚਣ ਦੀ ਬਹੁਤ ਲੋੜ ਹੁੰਦੀ ਆ। ਪਰ ਆਪਾਂ ਉਸ ਟਾਈਮ ਜਿਹੜੀ ਦਰਖਾਸਤ ਲਿਖਾਉਣੀ ਸੀ ਲਿਖਾਈ ਆ, ਇੱਕ ਸਾਲ ਬਾਅਦ ਮੈਂ ਦਰਖਾਸਤ ਨੂੰ ਰੱਦ ਕਰਾਇਆ, ਜੋ ਜਿਹਦੇ ਵਿੱਚ ਸਾਬਤ ਹੋਇਆ ਕਿ ਬਨੀਤ ਕੌਰ ਇੱਥੇ ਗਲਤ ਨਹੀਂ ਹੈ। ਉਹ ਤੋਂ ਬਾਅਦ ਮੈਂ ਇੰਨੀ ਗੱਲ ਕਹੀ ਆ ਤੇ ਫਿਰ ਮੇਰੀ ਰਮਨਦੀਪ ਮੰਗੂ ਮੱਟ ਨਾਲ ਮੈਂ ਐਂਟੀ ਹੋ ਚੁੱਕਿਆ ਸੀ, ਕਿਉਂਕਿ ਇਹ ਕਹਿੰਦਾ ਵੀ ਤੂੰ ਉਧਰ ਆਪਣੇ ਕਿਉਂ ਹੋਇਆ। ਪਰ ਮੈਨੂੰ ਸੱਚ ਦਾ ਪੱਖ ਲੈਣਾ ਬਹੁਤ ਜ਼ਰੂਰੀ ਸੀਗਾ। ਜਿੱਥੇ ਸਹੀ ਆ ਉੱਥੇ ਆਪਾਂ ਸਹੀ ਕਵਾਂਗੇ, ਜਿੱਥੇ ਗਲਤ ਹੈ ਉੱਥੇ ਚਾਹੇ ਮੇਰਾ ਬਾਪ ਕਿਉਂ ਨਾ ਹੋਵੇ, ਮੈਂ ਆਪਣੇ ਬਾਪ ਨੂੰ ਵੀ ਗਲਤ ਕਵਾਂਗਾ।
ਚਲੋ ਬਾਬਾ ਜੀ, ਹੁਣ ਤੁਸੀਂ ਅ, ਵਿਨੀਤ ਕੌਰ ਜੀ ਦੇ ਨਾਲ ਖੜੇ ਹੋ? ਤੇ ਹੁਣ ਹੁਣ ਤੁਹਾਨੂੰ ਸਪਸ਼ਟੀਕਰਨ ਮਿਲ ਗਿਆ ਵੀ ਮਤਲਬ ਵੀ ਇਹ ਗਲਤ ਨਹੀਂ ਸੀਗੇ, ਹਨਾ?
ਬਿਲਕੁਲ ਖੜੇ ਆ।
ਉਸ ਵੀਡੀਓ ਦੇ ਵਿੱਚ ਜੋ ਵੀ ਸੀਗਾ ਉਹ ਗਲਤ ਸੀਗੀ ਬਣਾਈ ਗਈ।
ਮੈਂ ਤੁਹਾਨੂੰ ਵੀਡੀਓ
ਬਿਲਕੁਲ ਜੀ ਬਿਲਕੁਲ, ਆਪਾਂ ਇਹ ਚੀਜ਼ ਤੇ ਬਿਲਕੁਲ ਫੁੱਲ ਸਪੋਰਟ ਆ। ਬਨੀਤ ਕੌਰ ਨੂੰ ਮੈਂ ਇੱਕ ਗੱਲ ਕਹੀ, ਜੇ ਤੂੰ ਮੇਰੀ ਧੀ ਆ ਤੇ ਮੇਰੀ ਧੀ ਬਣ ਕੇ ਖੜੀ ਤੇ ਮੈਂ ਤੇਰੇ ਨਾਲ ਫੁੱਲ ਸਪੋਰਟ ਕਰਾਂਗਾ। ਬਾ ਮਗਰ ਗੱਲ ਇਹ ਆ ਕਿ ਜੋ ਸਾਡੇ ਕੌਮ ਦੇ ਜਿਹੜੇ ਗੱਦਾਰ ਆ, ਜਿਹੜੇ ਜਿਨ੍ਹਾਂ ਨੇ ਇਹਨੂੰ ਬਲੈਕਮੇਲ ਕੀਤਾ, ਇਹਨੂੰ ਇਹਦੇ ਨਾਲ ਧੱਕਾ ਕੀਤਾ, ਤੇ ਇੱਥੋਂ ਤੱਕ ਵੀ ਗੱਲ ਜਦੋਂ ਇਹਨੇ ਮੈਨੂੰ ਆ ਕੇ ਸਾਰੀ ਗੱਲ ਦੱਸੀ, ਮੇਰੇ ਕੋਲ ਬਹੁਤ ਰੋਈ ਆ। ਮੈਂ ਕਿਹਾ ਇੱਕ ਮੇਰੀ ਧੀ ਆ ਇਹ, ਸਾਡੇ ਸਿੰਘਾਂ ਦੀਆਂ ਧੀਆਂ ਜਾਂ ਭੈਣਾਂ ਹੁੰਦੀਆਂ ਜਾਂ ਮਾਤਾਵਾਂ ਹੁੰਦੀਆਂ ਨੇ।
ਚਲੋ ਬਾਬਾ ਜੀ, ਜਿੱਦਾਂ ਹੁਣ ਤੁਹਾਨੂੰ ਪਤਾ ਲੱਗਿਆ ਵੀ ਇਹ ਅ, ਜੋ ਵੀਡੀਓ ਸੀਗੀ ਝੂਠੀ ਸੀਗੀ, ਤੇ ਫਿਰ ਹੋਰ ਜਥੇਬੰਦੀਆਂ ਨੂੰ ਵੀ ਪਤਾ ਲੱਗ ਗਿਆ ਹੋਣਾ ਵਾ ਕਿ ਉਹ ਵੀ ਨਾਲ ਖੜਨਗੀਆਂ, ਜਾਂ ਤੁਸੀਂ ਉਹਨਾਂ ਨੂੰ ਅ, ਸਮਝਾਓਗੇ ਜਾਂ ਗੱਲਬਾਤ ਕਰੋਗੇ ਉਹਨਾਂ ਨਾਲ?
ਦੇਖੋ ਜੀ, ਮੇਰੇ ਨਾਲ ਹੁਣ ਜਥੇਬੰਦੀ ਪੂਰੀ ਮੇਰੇ ਨਾਲ ਆ। ਜਿੰਨਾ ਵੀ ਦਲ ਪੰਥ ਆ, ਜਿੰਨੇ ਵੀ ਜਥੇਦਾਰ ਨੇ ਆਪਣੇ ਲੁਧਿਆਣੇ ਦੇ, ਇੱਕ ਅੱਧਾ ਹੋਊਗਾ ਜਿਹਨੂੰ ਉਧਰਲੀ ਝਾਕ ਹੈ, ਬਾਕੀ ਜਿੱਧਰ ਦਾਸ ਖੜਾ ਹੋਏਗਾ ਉਧਰ ਫੌਜਾਂ ਖੜੀਆਂ, ਕਿਉਂਕਿ ਫੌਜਾਂ ਸਾਰੀਆਂ ਨੂੰ ਪਤਾ ਵੀ ਪ੍ਰਗਟ ਸਿੰਘ ਜਿੱਥੇ ਵੀ ਖੜਦਾ ਸੀ ਉਹ ਗਲਤ ਜਗ੍ਹਾ ਤੇ ਸਟੈਂਡ ਨਹੀਂ ਲੈਂਦਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਤੁਸੀਂ ਸਾਰੀ ਵੀਡੀਓ ਸੁਣੀ ਹੈ ਤੇ ਸਾਰਾ ਕੁਝ ਤੁਹਾਡੇ ਧਿਆਨ ਧਿਆਨ ਦੇ ਵਿੱਚ ਆ ਗਿਆ ਹੈ, ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ।
ਖਾਲਸਾ।
ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.